ਇਹ 'ਚ ਤਾਂ ਕੋਈ ਦੋ ਰਾਏ ਨਹੀਂ ਜੀ ਕਿ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਨਹੀਂ ਹੋਣਗੇ। ਸੁਖਬੀਰ ਸਿੰਘ ਬਾਦਲ ਨੂੰ ਜੇ ਜਥੇਦਾਰ ਅਕਾਲ ਤਖਤ ਸਾਹਿਬ ਹੋਰਾਂ ਨੇ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਇਹ ਫਰਮਾਨ ਸੁਣਾਇਆ, ਇਹ ਹੁਕਮ ਦਿੱਤਾ ਕਿ 15 ਦਿਨਾਂ ਦੇ ਵਿੱਚ ਵਿੱਚ ਆਪਣਾ ਸਪਸ਼ਟੀਕਰਨ ਦਿਓ ਤੇ ਉਹ ਵੀ ਲਿਖਤੀ ਰੂਪ 'ਚ ਖੁਦ ਪੇਸ਼ ਹੋ ਕੇ, ਤਾਂ ਸੁਖਬੀਰ ਸਿੰਘ ਬਾਦਲ ਕਰਨਗੇ, ਉਹਨਾਂ ਦੀ ਲੀਡਰਸ਼ਿਪ ਵੀ ਨਾਲ ਜਾਏਗੀ। ਸਵਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਨਹੀਂ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਧਿਰਾਂ ਆਪਣੇ ਆਪ ਨੂੰ ਇਹ ਪ੍ਰਗਟਾਉਂਦੀਆਂ ਨੇ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਪਰ ਇਹ ਵੀ ਕਿਸੇ ਤੋਂ ਲੁਕਿਆ ਨਹੀਂ ਕਿ ਇਹ ਸਾਰੀਆਂ ਧਿਰਾਂ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਕਮੇਟੀ ਤੋਂ ਲੈ ਕੇ ਜਥੇਦਾਰ ਸਾਹਿਬਾਨ ਤੱਕ ਨੂੰ ਆਪਣੇ ਹਿਸਾਬ ਨਾਲ ਚਲਾਉਣ ਦੀਆਂ ਕੋਸ਼ਿਸ਼ਾਂ ਕਰਦੇ ਵੀ ਰਹੇ ਨੇ, ਆਪਣੇ ਹੀਲੇ ਵਸੀਲਿਆਂ ਦੇ ਨਾਲ ਉਹਨਾਂ ਤੋਂ ਉਹ ਨੁਕਤਿਆਂ ਤੇ ਕੰਮ ਵੀ ਲੈਂਦੇ ਰਹੇ ਨੇ। ਜੇ ਅੱਜ ਇਹ ਧਿਰ ਗਈ ਹੈ, ਚੰਦੂ ਮਾਜਰੇ ਹੋਰਾਂ ਵਾਲੀ ਧਿਰ, ਮਾਫੀਨਾਮਾ ਕਮ ਸ਼ਿਕਾਇਤ ਪੱਤਰ ਲੈ ਕੇ, ਜਿਹ 'ਚ ਕਿ ਜੀ ਆ ਮਾਫੀ ਦਵਾਈ ਡੇਰਾ ਮੁਖੀ ਨੂੰ, ਉਹ ਜੀ ਇਸ਼ਤਿਹਾਰ ਜਾਰੀ ਹੋਏ 90 ਲੱਖ ਦੇ, ਤੇ ਇਹ ਜੇਕਰ ਤੁਸੀਂ ਆਪਣੇ ਗੁਨਾਹਾਂ ਦੀ ਉਹਨਾਂ ਦੀ ਮਾਫੀ ਮੰਗਣ ਗਏ ਹੋ ਤਾਂ ਇਹ ਕਰਵਾਇਆ ਵੀ ਤਾਂ ਤੁਸੀਂ ਸੀ। ਉਸ ਧਿਰ ਦੇ ਵਿੱਚ ਜੇ sukhbir badal ਦਾ ਪਰਿਵਾਰ ਸ਼ਾਮਲ ਸੀ ਤਾਂ ਤੁਸੀਂ ਵੀ ਸ਼ਾਮਲ ਸੀ, ਤੁਹਾਡਾ ਪਰਿਵਾਰ ਵੀ ਨਾਲੇ ਸੀ। ਸੋ ਦੋਈ ਧਿਰਾਂ ਇਸ ਕਚਹਿਰੀ ਦੇ ਵਿੱਚ ਮੁਜਰਮ ਵਜੋਂ ਤਾਂ ਖੜੀਆਂ ਨੇ। ਚੰਦੂ ਮਾਜਰੇ ਹੋਰਾਂ ਨੇ, ਉਹਨਾਂ ਦੀ ਟੀਮ ਨੇ ਜਾ ਕੇ ਆਪਣੀ ਗਲਤੀ ਮੰਨੀ, ਮਾਫੀਨਾਮਾ ਦਿੱਤਾ ਤੇ ਸੁਖਬੀਰ ਦੀ ਸ਼ਿਕਾਇਤ ਲਾਈ। ਹੁਣ sukhbir badal ਹੋਰਾਂ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਬੈਠਕ ਕਰਕੇ, ਲੰਬੀ ਬੈਠਕ ਚੱਲੀ 3 ਘੰਟੇ, ਉਹਦੇ ਵਿੱਚ ਕਈ ਅਹਿਮ ਫੈਸਲੇ ਕੱਲ੍ਹ ਆਪਾਂ ਚਰਚਾ ਕਰ ਰਹੇ ਸੀਗੇ ਕਿ ਖਾਸ ਕਰਕੇ ਜਿਹੜਾ ਪਹਿਲੂ ਆਇਆ ਕਿ ਭਾਈ ਹੁਣ ਗੁਰੂ ਘਰ ਨੇ ਜਿਹੜੇ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਬਣੇ ਹੋਏ, ਉੱਥੇ ਜੇਕਰ ਕੋਈ ਬੇਅਦਬੀ ਵਰਗੀ ਘਟਨਾ, ਕੋਈ ਸ਼ਰਾਰਤ, ਕੋਈ ਸ਼ਰਾਰਤੀ ਅਨਸਰ ਆਉਂਦਾ, ਕੋਈ ਇਹੋ ਜਿਹੀ ਗਲਤ ਹਰਕਤ ਕਰਦਾ, ਤਾਂ ਉਹਦੇ ਲਈ ਪਹਿਲਾਂ ਹੁਣ ਪ੍ਰਬੰਧਕੀ ਕਮੇਟੀ ਜ਼ਿੰਮੇਵਾਰ ਹੋਏਗੀ। ਉਸ ਦੀ ਜ਼ਿੰਮੇਵਾਰੀ ਹੈ ਕਿ 24 ਘੰਟੇ ਉੱਥੇ ਤੈਨਾਤੀ ਰੱਖੇ, ਸੇਵਾਦਾਰ ਰੱਖੇ, ਨਜ਼ਰਸਾਨੀ ਰੱਖੇ, ਤੇ ਇਸ ਲਈ ਕਮੇਟੀ ਨੂੰ ਧਿਆਨ ਰੱਖਣਾ ਜ਼ਰੂਰੀ ਹੋ ਗਿਆ। ਉਹਦੇ ਵਿੱਚ ਹੀ ਅਕਾਲੀ ਦਲ ਵਾਲਾ ਮਸਲਾ ਵੀ ਵਿਚਾਰਿਆ ਗਿਆ ਤੇ ਕਹਿੰਦੇ ਕਿ ਉਹ ਸਾਰੀਆਂ ਸ਼ਿਕਾਇਤਾਂ ਦੇ ਹਵਾਲੇ ਨਾਲ ਕਿ ਡੇਰਾ ਮੁਖੀ ਨੂੰ ਮਾਫ ਕਰਨਾ, ਫਿਰ ਉਹਦੇ ਮਾਫੀਨਾਮੇ ਵਾਲੇ ਇਸ਼ਤਿਹਾਰ ਜਾਰੀ ਕਰਨਾ, ਹੈ ਨਾ, ਫਿਰ ਬੇਅਦਬੀ ਵਾਲਾ ਮਾਮਲਾ ਸਰਕਾਰ ਦੇ ਕਾਰਜਕਾਲ 'ਚ ਵਾਪਰਨਾ, ਗੋਲੀ ਕਾਂਡ ਹੋਣਾ, ਬਹਿਬਲ ਕਲਾਂ, ਕੋਟਕਪੂਰਾ, ਉਹ ਸਾਰਾ, ਤੇ ਫਿਰ ਐ ਸਮੇਤ ਸੈਣੀ ਨੂੰ ਡੀਜੀਪੀ ਲਾਉਣ ਵਾਲਾ ਤੇ 90 ਲੱਖ ਤੋਂ ਵੱਧ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਤੋਂ ਜਾਰੀ ਕਰਾਉਣਾ। ਕਹਿੰਦੇ ਜੀ ਇਹ ਸਾਰਿਆਂ ਲਈ sukhbir badal ਨੂੰ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਨਾਤੇ ਤਲਬ ਕੀਤਾ 15 ਦਿਨਾਂ ਦੇ ਵਿੱਚ ਵਿੱਚ। ਇੱਕ ਪਾਸੇ ਇਹ ਪਹਿਲੂ ਹੈ ਕਿ sukhbir badal ਹੋਰੀ ਹੁਣ ਆਪਣੇ ਗਰੁੱਪ ਨਾਲ ਜਾਣਗੇ, ਝੋਲੀ ਅੱਡ ਕੇ ਮਾਫੀ ਮੰਗਣਗੇ ਔਰ ਹੋ ਸਕਦਾ ਉਹਨਾਂ ਨੂੰ ਤਨਖਾਹ ਲਾ ਦਿੱਤੀ ਜਾਵੇ ਤੇ ਉਹ ਤਨਖਾਹ ਭੁਗਤਣਗੇ ਵੀ, ਜਿਹੜੀ ਸੇਵਾ ਲੱਗੂਗੀ ਉਹ ਸੇਵਾ ਨਿਭਾਉਣਗੇ ਵੀ। ਔਰ ਇਹ ਸੇਵਾ ਨਿਭਾਉਣ ਲਈ ਚੰਦੂ ਮਾਜਰੇ, ਬੀਬੀ ਜਗੀਰ ਕੌਰ ਵਾਲਾ ਉਹਨਾਂ ਦਾ ਧੜਾ ਵੀ ਤਿਆਰ ਹੈ।
ਇਸ ਦੇ ਬਾਵਜੂਦ ਵੀ ਇਸ ਤੋਂ ਪਹਿਲਾਂ ਮਤਲਬ ਇਹ ਕਹਿ ਕੇ ਕਿ ਜੇ ਸਾਤੋਂ ਕਿਸੇ ਸਮੇਂ ਕੋਈ ਗਲਤੀ ਹੋਈ ਅਸੀਂ ਮਾਫੀ ਮੰਗਦੇ ਹਾਂ, ਇਹ ਵਰਤਾਰਾ ਦੋ ਤਿੰਨ ਵਾਰ ਦੁਹਰਾਇਆ ਵੀ ਗਿਆ। ਤੇ ਹੁਣ ਵੀ ਇਸ ਮਾਮਲੇ 'ਚ ਜੇਕਰ ਤਨਖਾਹ ਲਾ ਦਿੱਤੀ ਜਾਂਦੀ ਆ, ਉਸ ਤੋਂ ਬਾਅਦ ਵੀ ਉਹ ਆਪਣੀ ਉਹ ਸੇਵਾ ਨੂੰ, ਉਹ ਸਜ਼ਾ ਰੂਪੀ ਸੇਵਾ ਨੂੰ ਪੂਰਾ ਕਰਨਗੇ। ਪਰ ਕੀ ਦੋਏ ਧਿਰਾਂ ਦੇ ਵਿੱਚੋਂ, ਚਾਹੇ ਉਹ sukhbir badal ਵਾਲਾ ਧੜਾ, ਚਾਹੇ ਉਹ ਚੰਦੂਮਾਜਰੇ ਹੋਣਾਂ ਵਾਲਾ ਧਿਰ ਹੈ, ਕੀ ਦੋਵਾਂ ਚੋਂ ਕੋਈ ਉਹ ਸਕ੍ਰਿਪਟ ਸਾਹਮਣੇ ਲਿਆਊ ਕਿ ਡੇਰਾ ਮੁਖੀ ਨੂੰ ਮਾਫੀ ਦੀ ਸਕ੍ਰਿਪਟ ਰਚੀ ਕਿਵੇਂ ਗਈ, ਇਹ ਕਹਾਣੀ ਘੜੀ ਕਿਵੇਂ ਗਈ? ਹੈ ਦਮ ਸੱਚ ਬੋਲਣ ਦਾ? ਸੱਚ ਬੋਲਣਾ ਹੈ, ਕਿਸੇ ਇੱਕ ਦੂਜੀ ਧਿਰ ਤੇ ਇਕੱਲਾ ਲਾਂਛਨ ਨਹੀਂ ਲਾਉਣਾ। ਹੈ ਜਿਗਰਾ ਇਹਨਾਂ ਚੋਂ ਕਿਸੇ ਲੀਡਰ ਦਾ ਕਿ ਉਹ ਸਾਰਾ ਸੱਚ ਲੋਕਾਂ ਸਾਹਮਣੇ ਰੱਖ ਦੇਣ ਕਿ ਐਦਾਂ ਪਰਦੇ ਓਹਲੇ ਕਹਾਣੀ ਬਣੀ, ਐਦਾਂ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਵਿੱਚ ਇਨਵੋਲਵ ਕੀਤਾ? ਕਰ ਸਕਦੇ ਹੋ ਖੁਲਾਸਾ? ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਦੇ ਪਿੱਛੇ ਕਿਹਦੀ ਮਨਸ਼ਾ ਸੀ, ਕੀ ਮਨਸ਼ਾ ਸੀ? ਕੋਈ ਖੁੱਲ੍ਹ ਕੇ ਕਹਾਣੀ ਬੋਲ ਸਕਦਾ ਇਹਨਾਂ ਚੋਂ? ਸਾਤੋਂ ਜਿਹੜੇ ਗੁਨਾਹ ਹੈ ਜੀ ਅਸੀਂ ਮਾਫੀ ਮੰਗਦੇ ਹਾਂ, ਸਰਕਾਰ 'ਚ ਰਹਿੰਦੇ ਹਾਂ ਜੀ, ਪਾਰਟੀ 'ਚ ਰਹਿੰਦੇ ਹਾਂ ਜੀ, ਗਲਤੀ ਨਾਲ ਜੀ ਧਿਆਨ ਹਿੱਤ ਜੀ, ਚੁੱਪ ਰਹਿ ਕੇ ਵੀ, ਜੇ ਬੋਲ ਕੇ ਵੀ ਜਿਹੜੀ ਸਾਡੀਆਂ ਗਲਤੀਆਂ ਅਸੀਂ ਮਾਫੀ ਮੰਗਦੇ। ਭਾਈ ਗਲਤੀਆਂ 'ਚ ਤੁਸੀਂ ਸ਼ਾਮਲ ਵੀ ਸੀ, ਫੈਸਲੇ ਲੈਣ 'ਚ ਵੀ ਸ਼ਾਮਲ ਸੀ, ਤੇ ਉਸ ਗਲਤੀਆਂ ਨੂੰ ਜੇ ਤੁਸੀਂ ਗਲਤੀਆਂ ਮੰਨਦੇ ਸੀ ਤੇ ਤੁਸੀਂ ਮੰਨਦੇ ਸੀ ਅਸੀਂ ਨਹੀਂ ਕਰ ਰਹੇ, sukhbir badal ਵਾਲਾ ਧੜਾ ਕਰ ਰਿਹਾ, ਬਾਦਲ ਵਾਲਾ ਧੜਾ ਕਰ ਰਿਹਾ, ਤੇ ਤੁਸੀਂ ਉਹ ਤੋਂ ਬਾਅਦ ਵੀ ਫਿਰ ਕੁਰਸੀਆਂ ਮੰਗ ਰਹੇ ਸੀ, ਮੰਤਰੀਆਂ ਦੀਆਂ ਕੁਰਸੀਆਂ ਮੰਗ ਰਹੇ ਸੀ, ਐਮਐਲਏ ਦੀਆਂ, ਐਮਪੀ ਦੀਆਂ ਟਿਕਟਾਂ ਮੰਗ ਰਹੇ ਸੀ, ਚੋਣਾਂ ਤਾਜ਼ੀਆਂ ਤਾਜ਼ੀਆਂ ਵੀ ਲੜ ਰਹੇ ਸੀ, ਫਿਰ ਕਿਉਂ ਸੀ ਉਸ ਧਿਰ ਨਾਲ? ਤੇ ਅਕਾਲੀ ਦਲ, ਜਿਹੜਾ ਅਕਾਲੀ ਦਲ ਪੰਥ ਦੇ ਲਈ ਲੜਦਾ ਸੀ, ਪੰਥ ਦੇ ਹਿੱਤਾਂ ਲਈ ਲੜਦਾ ਸੀ, ਕੌਮ ਲਈ ਖੜਦਾ ਸੀ, ਪੰਜਾਬ ਪੰਜਾਬੀਅਤ ਲਈ ਲੜਦਾ ਸੀ, ਪੰਜਾਬ ਦੀਆਂ ਪੰਜਾਬੀ ਬੋਲੀ ਨੂੰ ਲੈ ਕੇ, ਮੋਰਚਿਆਂ ਨੂੰ ਲੈ ਕੇ, ਭਾਸ਼ਾ ਨੂੰ ਲੈ ਕੇ, ਖਿੱਤੇ ਨੂੰ ਲੈ ਕੇ, ਪੰਜਾਬੀ ਇਲਾਕੇ ਨੂੰ ਲੈ ਕੇ ਉਹਨਾਂ ਲਈ ਮੋਰਚੇ ਲਾਉਂਦਾ ਸੀ, ਉਹ ਅਕਾਲੀ ਦਲ ਹੁਣ ਕੁਰਸੀਆਂ ਮੇਜ਼ਾਂ ਬਚਾਉਣ ਤੇ ਆ ਗਿਆ। ਉਹ ਅਕਾਲੀ ਦਲ ਦਫ਼ਤਰ ਦੇ ਗੇਟ ਤੇ ਤਾਲੇ ਲਾਉਣ ਤੇ ਆ ਗਿਆ ਕਿ ਦਫ਼ਤਰ ਦੇ ਗੇਟ 'ਚ ਆ ਕੇ ਕੋਈ ਕਬਜ਼ਾ ਨਾ ਕਰ ਲਵੇ। ਨਾਲੇ ਆਪਣੇ ਹੀ ਘਰ ਦੇ ਨੇ, ਤੁਹਾਡੇ ਹੀ ਘਰੋਂ ਉੱਠ ਕੇ ਗਏ ਨੇ, ਅਜੇ ਤੱਕ ਕੱਢੇ ਵੀ ਨਹੀਂ ਸੀ, ਬਾਹਰ ਵੀ ਨਹੀਂ ਕੀਤੇ ਸੀ। ਆਹ ਸਥਿਤੀ ਆ ਗਈ ਹੈ। ਇਹ ਹੈ ਅਕਾਲੀ ਦਲ ਅੱਜ ਵਾਲਾ। ਤੇ ਫਿਰ ਤੁਸੀਂ ਕਹਿੰਦੇ ਹੋ ਲੋਕ ਸਾਡੇ ਤੇ ਯਕੀਨ ਕਰਨ। ਪਿਛਲੇ 10 ਸਾਲਾਂ ਤੋਂ ਤੁਸੀਂ ਹੁਣ ਸੱਤਾ ਤੋਂ ਬਾਹਰ ਹੋ, ਮਤਲਬ ਇੱਕ ਕਾਰਜਕਾਲ ਪੂਰਾ ਕੈਪਟਨ ਲੰਘ ਗਿਆ, ਦੂਆ ਵੀ ਲੰਘ ਗਿਆ ਹੁਣ। ਸੋ ਇਹ ਸਭ ਦੇ ਬਾਵਜੂਦ ਵੀ ਤੁਸੀਂ ਹੁਣ ਤੱਕ ਵਿਰੋਧੀ ਧਿਰ ਨਾਲ ਕਿਤੇ ਖੈਬੜਦੇ, ਖੜਦੇ, ਲੜਦੇ, ਜੂਝਦੇ ਨਜ਼ਰੇ ਨਹੀਂ ਆਏ, ਕਿਉਂਕਿ ਤੁਹਾਡਾ ਘਰ ਦਾ ਕਲੇਸ਼ ਐਡਾ ਬੜਾ।
ਕਦੇ ਢੀਂਡਸਾ ਪ੍ਰਧਾਨ ਬਣਨ ਲਈ ਬਾਹਰ ਚਲੇ ਗਏ, ਕਦੇ ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਬਣਨ ਲਈ ਬਾਹਰ ਚਲੀ ਗਈ ਹੈ, ਕਦੇ ਹੁਣ ਲੱਗਦਾ ਕਿ ਬਡਾਲੇ ਨੂੰ ਬਣਾਤਾ ਜੀ ਇੰਚਾਰਜ ਅਸੀਂ, ਕਹਿੰਦੇ ਜੀ ਗੁਰਪ੍ਰਤਾਪ ਬਡਾਲੇ ਨੂੰ ਕਨਵੀਨਰ ਬਣਾ ਲਿਆ, ਹੈ ਨਾ। ਇੱਧਰ sukhbir badal ਕਹਿੰਦਾ ਪ੍ਰਧਾਨ ਮੈਂ ਹੀ ਹਾਂ, ਮੈਂ ਛੱਡਣ ਨੂੰ ਤਿਆਰ ਹਾਂ ਪਰ ਰਹੂੰਗਾ ਵੀ ਪ੍ਰਧਾਨ ਮੈਂ ਹੀ। ਨਾਲ ਵਾਲੇ ਫਿਰ ਕਹਿੰਦੇ ਨੇ ਨਹੀਂ ਜੀ ਤੁਸੀਂ ਉਹ ਕਰੋ ਪ੍ਰਧਾਨਗੀ। ਸੋ ਇਹ ਸਾਰਾ ਵਰਤਾਰਾ ਕਿੱਥੇ ਨਜ਼ਰ ਆਇਆ ਹੁਣ ਤੱਕ ਕਿ ਤੁਸੀਂ ਪੰਜਾਬ ਦੇ ਲਈ ਖੜਦੇ ਨਜ਼ਰ ਆਏ? ਤੁਸੀਂ ਆਪਣੀਆਂ ਗਲਤੀਆਂ ਤੋਂ ਸਿੱਖ ਕੇ ਉਹਨਾਂ ਗੁਨਾਹਾਂ ਨੂੰ ਜਨਤਾ ਦੇ ਵਿੱਚ, ਸੰਗਤ ਦੇ ਵਿੱਚ, ਪੰਜਾਬ ਦੇ ਵਿੱਚ ਕਬੂਲ ਕਰਕੇ ਕਹਿੰਦੇ ਕਿ ਹਾਂ ਅਸੀਂ ਹੁਣ ਪੰਜਾਬ ਦੇ ਹਿੱਤਾਂ ਲਈ ਲੜਾਂਗੇ, ਕਦੋਂ ਨਜ਼ਰ ਆਇਆ? ਜੇ ਤੁਸੀਂ ਹਿੱਤ ਹੀ ਦਿੱਲੀ ਦੇ ਪੂਰਨੇ ਸੀ, ਕਿਸਾਨੀ ਅੰਦੋਲਨ ਦੇ ਸਮੇਂ ਵੀ ਤਿੰਨ ਖੇਤੀ ਕਾਨੂੰਨਾਂ ਦੇ ਹੱਕ 'ਚ ਤੁਸੀਂ ਭੁਗਤਦੇ ਰਹੇ, ਫਿਰ ਧਾਰਾ 370 ਦੇ ਮਸਲੇ ਤੇ ਵੀ ਤੁਹਾਡਾ ਸਟੈਂਡ ਸਾਰਿਆਂ ਨੂੰ ਪਤਾ ਹੈ, ਜਿਹੋ ਜਿਹਾ ਤੁਸੀਂ ਲੈਣਾ ਚਾਹੀਦਾ ਸੀ ਨਹੀਂ ਲਿਆ। ਦਿੱਲੀ 'ਚ ਵਜ਼ੀਰੀ ਵਾਲੀ ਕੁਰਸੀ ਸਥਾਪਿਤ ਰਹੇ, ਉਸ ਚੱਕਰ ਦੇ ਵਿੱਚ ਤੁਸੀਂ ਪੰਜਾਬ ਦਾਅ ਤੇ ਲਾਇਆ, ਤੇ ਫਿਰ ਵੀ ਪੰਜਾਬ ਇਹ ਚਾਹੁੰਦਾ ਹੈ ਕਿ ਖੇਤਰੀ ਪਾਰਟੀ ਜਿਉਂਦੀ ਰਹੇ, ਪਰ ਇਸ ਗੱਲ ਲਈ ਸ਼੍ਰੋਮਣੀ ਅਕਾਲੀ ਦਲ ਹੋਵੇ। ਨਵੀਂ ਉੱਠਦੀ ਹੈ ਕੋਈ ਵੱਖਰੀ ਗੱਲ ਹੈ, ਕੋਈ ਨਵੀਂ ਧਿਰ, ਨਵੀਂ ਪਾਰਟੀ, ਨਵਾਂ ਸੰਗਠਨ ਖੜਾ ਹੁੰਦਾ ਹੈ, ਵੱਖਰੀ ਪਹਿਲੂ ਹੈ। ਪਰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜੋ ਹੈਗਾ ਉਹ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਉਂਦਿਆਂ ਰਹਿਣਾ ਬਹੁਤ ਜ਼ਰੂਰੀ ਹੈ, ਪਰ ਉਹ ਬਾਦਲ ਦਲ ਨਾ ਹੋਵੇ, ਉਹ ਚੰਦੂ ਮਾਜਰਾ ਦਲ ਨਾ ਹੋਵੇ, ਉਹ ਢੀਂਡਸਾ ਦਲ ਨਾ ਹੋਵੇ, ਉਹ ਰਵਿੰਦਰ ਦਲ ਨਾ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਹੋਵੇ। ਸੋ ਇਹ ਸਾਰੀ ਕਥਾ ਕਹਾਣੀ ਦੇ ਵਿੱਚ ਹੁਣ ਸਭ ਦੀ ਨਜ਼ਰ 15 ਦਿਨਾਂ ਤੇ ਹੈ ਕਿ sukhbir badal ਹੋਰੀ ਕਿਵੇਂ ਜਾਂਦੇ ਨੇ, ਕਿ ਉਹ ਵੀ ਇਹਨਾਂ ਵਾਂਗ ਜਾਂਦੇ ਨੇ ਤੇ ਮਾਫੀ ਮੰਗ ਲੈਂਦੇ ਨੇ, ਜਾਂ ਉਹ ਸੱਚ ਬੋਲਣ ਦੀ ਦਮ ਰੱਖਣਗੇ ਕਿ ਉਹ ਕਹਿਣਗੇ ਕਿ ਹਾਂ ਆਹ ਹੁਕਮ ਇਸ ਨੇ ਦਿੱਤਾ ਸੀ ਗੋਲੀ ਚਲਾਉਣ ਦਾ, ਹਾਂ ਮਨਜ਼ੂਰੀ ਲਈ ਸੀ ਸਾਤੋਂ, ਨਹੀਂ ਲਈ ਸੀ, ਹੈਂ ਬੇਅਦਬੀਆਂ ਹੋਣ ਤੋਂ ਬਾਅਦ ਵੀ ਅਸੀਂ ਘੇਸਲ ਵੱਟੀ ਸੀ, ਹੈਂ ਡੇਰਾ ਮੁਖੀ ਦੀ ਫਿਲਮ ਚਲਾਉਣ ਤੋਂ ਲੈ ਕੇ ਉਸ ਨੂੰ ਮਾਫ ਕਰਨ ਤੱਕ ਦੀ ਕਹਾਣੀ ਦੇ ਪਿੱਛੇ ਅਸੀਂ ਐਦਾਂ ਦਾ ਤਰੀਕਾ ਅਪਣਾਇਆ ਸੀ। ਹੈ ਦਮ ਬੋਲੇ sukhbir badal? ਜੇ ਚੰਦੂ ਮਾਜਰੇ ਹੁਣੀ ਲੁਕੋ ਰਹੇ ਨੇ ਤਾਂ ਤੁਸੀਂ ਬੋਲ ਦਿਓ ਬਾਈ। ਪਰ ਸਾਰੇ ਆਪਣੀ ਆਪਣੀ ਕੁਰਸੀ ਬਚਾਉਣ 'ਚ ਲੱਗੇ ਨੇ, ਦਫ਼ਤਰ ਬਚਾਉਣਾ ਜਿਨ੍ਹਾਂ ਦਾ ਮਕਸਦ ਬਣ ਗਿਆ ਹੁਣ, ਉਹ ਪੰਜਾਬ ਬਚਾਉਣ ਦੀਆਂ ਗੱਲਾਂ ਕਿੱਥੇ ਕਰਨਗੇ? ਸੋ ਬਹੁਤ ਦੂਰ ਚਲਾ ਗਿਆ ਅਕਾਲੀ ਦਲ ਦਾ ਘਰ। ਉਹ ਸਿਆਸੀ ਸਥਾਨ ਮੁੜ ਕੇ ਹਾਸਲ ਕਰਨ ਦੇ ਲਈ ਅਕਾਲੀ ਦਲ ਨੂੰ ਬਹੁਤ ਕੁਝ ਕਰਨ ਦੀ ਲੋੜ ਹੈ, ਪੰਜਾਬ ਦਾ ਪੁੱਤ ਬਣ ਕੇ ਦਿਖਾਉਣ ਦੀ ਫਿਰ ਲੋੜ ਹੈ। ਅਜੇ ਵੀ ਸ਼੍ਰੋਮਣੀ ਅਕਾਲੀ ਦਲ ਕੋਲ ਹਰ ਪਿੰਡ ਦੇ ਵਿੱਚ ਲੀਡਰ ਹੈਗਾ, ਹਰ ਪਿੰਡ ਦੇ ਵਿੱਚ ਵਰਕਰ ਹੈਗਾ, ਹਰ ਪਿੰਡ ਦੇ ਵਿੱਚ ਉਹਨਾਂ ਦੀ ਸਾਖ ਹੈਗੀ।
ਪਰ ਉਹਨਾਂ ਲੀਡਰਾਂ ਤੇ ਵੀ, ਲੀਡਰਾਂ ਨੂੰ ਵੀ ਤੁਹਾਡੇ ਤੇ ਭਰੋਸਾ ਨਹੀਂ ਹੁਣ। ਉਹਨਾਂ ਦੇ ਕਹੇ ਤੇ ਵੋਟਾਂ ਪਾਉਣ ਵਾਲੇ ਤਾਂ ਬਾਅਦ ਦੀ ਗੱਲ ਹੈ। ਸ਼੍ਰੋਮਣੀ ਕਮੇਟੀ ਦਾ ਰੁਤਬਾ ਬਹਾਲ ਕਰਨਾ, ਜਥੇਦਾਰ ਸਾਹਿਬਾਨਾਂ ਦਾ ਉਹ ਸਤਿਕਾਰ ਬਹਾਲ ਕਰਨਾ ਤੇ ਸ਼੍ਰੋਮਣੀ ਕਮੇਟੀ ਦਾ ਉਹ ਭਰੋਸਾ, ਸ਼੍ਰੋਮਣੀ ਅਕਾਲੀ ਦਲ ਦਾ ਉਹ ਭਰੋਸਾ ਉਹ ਬਹਾਲ ਕਰਨਾ ਬੜੀ ਚੁਣੌਤੀ ਹੈ। ਦੇਖਦੇ ਹਾਂ ਇਸ ਚੁਣੌਤੀ ਨਾਲ ਤੁਸੀਂ ਕਿਵੇਂ ਨਜਿੱਠਦੇ ਹੋ।